ਸਬਜ਼ੀ ਹਰ ਘਰ ਵਿੱਚ ਰੋਜ਼ਾਨਾ ਵਰਤੋਂ ਵਾਲੀ ਚੀਜ਼ ਹੈ, ਪਰ ਲੋਕਾਂ ਨੂੰ ਮਹਿੰਗਾਈ ਦੀ ਦੋਹਰੀ ਮਾਰ ਝੱਲਣੀ ਪੈ ਰਹੀ ਹੈ। ਇੱਕ ਤਾਂ ਮਹਿੰਗੀ ਸਬਜ਼ੀ ਖਰੀਦਣੀ ਪੈ ਰਹੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਹੈ। ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਸਮੇਂ ਸਿਰ ਅਤੇ ਪੂਰਾ ਪਾਣੀ ਮੁਹੱਈਆ ਕਰਵਾਇਆ ਹੈ, ਜਿਸ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਸਦਕਾ ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋਵੇਗੀ।
ਮੇਰਾ ਨਾਂ ਜੀ ਸੁਖਵੀਰ ਸਿੰਘ, ਪਿੰਡ ਗੋਤ ਪੋਕਰ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ 11 ਤਰੀਕ ਤੋਂ ਪਹਿਲੇ ਪਹਿਲੇ ਪਾਣੀ ਅਸੀਂ ਛੱਡ ਦੇਵਾਂਗੇ ਤੇ 15 ਤਰੀਕ ਜੋ ਮਾਝੇ ਨੂੰ ਦਿੱਤੀ ਹੈ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ, ਉਸ ਤੋਂ ਪਹਿਲੇ ਪਹਿਲੇ ਸਰਕਾਰ ਨੇ ਜੋ ਵਾਅਦਾ ਕੀਤਾ, ਸਰਕਾਰ ਦਾ ਵਾਅਦਾ ਪੂਰਾ ਕੀਤਾ।
ਮੈਂ ਸੂਬੇਦਾਰ ਸੁਖਵਿੰਦਰ ਸਿੰਘ, ਗੋਤ ਪੋਗ ਦਾ ਰਹਿਣ ਵਾਲਾ ਹਾਂ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਨਹਿਰਾਂ ਦਾ ਸੂਏ ਨੂੰ ਸਾਫ਼ ਕਰਕੇ ਪਾਣੀ ਜ਼ਿਮੀਂਦਾਰਾਂ ਤੱਕ ਪਾਣੀ ਪਹੁੰਚਾਇਆ, ਹਰ ਮੌਕੇ ਤੱਕ ਪਾਣੀ ਪਹੁੰਚਾਇਆ ਵਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ, ਖੁਸ਼ਹਾਲ ਪੰਜਾਬ, ਖੁਸ਼ਹਾਲ ਕਿਸਾਨ।
ਦੋਸਤੋ, ਹੁਣ ਜਿਹੜਾ ਕਿ ਸਬਜ਼ੀ ਨੂੰ ਲੱਗਣ ਵਾਲਾ ਤੜਕਾ ਹੈ, ਭਾਵੇਂ ਉਹ ਟਮਾਟਰ ਹੈ, ਭਾਵੇਂ ਪਿਆਜ਼ ਹੈ ਤੇ ਭਾਵੇਂ ਲਸਣ ਹੈ, ਉਹ ਵੀ ਮਹਿੰਗਾ ਖਰੀਦਣਾ ਪੈ ਰਿਹਾ। ਜੇ ਗੱਲ ਕਰ ਲਈਏ ਟਮਾਟਰ ਦੀ, ਤਾਂ ਟਮਾਟਰ ਜਿਹੜਾ ਕਿ ਅੱਜ ਤੋਂ 15 ਦਿਨ ਪਹਿਲੇ ਸਿਰਫ 20 ਰੁਪਏ ਕਿਲੋ ਮਿਲ ਰਿਹਾ ਸੀ, ਪਰ ਅੱਜ ਇਸ ਦਾ ਭਾਅ ਜਿਹੜਾ ਉਹ 100 ਰੁਪਏ ਕਿਲੋ ਹੋ ਗਿਆ। ਔਰ ਜਿਹੜੇ ਲੋਕ ਇਸ ਦਾ ਭਾਅ ਪੁੱਛਦੇ ਨੇ, ਉਹ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ। 100 ਰੁਪਏ ਕਿਲੋ ਟਮਾਟਰ ਜਿਹੜਾ ਕਿ ਉਹਨਾਂ ਦੀ ਪਹੁੰਚ ਤੋਂ ਬਾਹਰ ਵਿਖਾਈ ਦੇ ਰਿਹਾ। ਲਗਾਤਾਰ ਲੋਕਾਂ ਦੀਆਂ ਦਿੱਕਤਾਂ ਵੱਧਦੀਆਂ ਨੇ ਔਰ ਜਿਹੜਾ ਰਸੋਈ ਦਾ ਬਜਟ ਹੈ ਲੋਕਾਂ ਦਾ, ਉਹ ਵੀ ਗੜਬੜਾ ਗਿਆ ਹੈ, ਕਿਉਂਕਿ ਰੋਜ਼ਾਨਾ ਹਰ ਰਸੋਈ ਵਿੱਚ ਸਬਜ਼ੀ ਜਿਹੜੀ ਕਿ ਉਹ ਤਾਂ ਲੋਕਾਂ ਨੂੰ ਬਣਾਉਣੀ ਹੀ ਪੈਣੀ ਹੈ ਤੇ ਸਬਜ਼ੀ ਬਣਾਉਣ ਵਿੱਚ ਤਾਂ ਲੋਕਾਂ ਦੇ ਪੈਸੇ ਜ਼ਿਆਦਾ ਖਰਚ ਹੋ ਹੀ ਰਹੇ ਨੇ। ਸਬਜ਼ੀ ਮਹਿੰਗੀ ਹੈ, ਪਰ ਗੱਲ ਕਰ ਲਈਏ ਸਬਜ਼ੀ ਨਾਲੋਂ ਮਹਿੰਗਾ ਜਿਹੜਾ ਕਿ ਉਹ ਤੜਕਾ ਆ, ਕਿਉਂਕਿ ਜੇਕਰ ਸਬਜ਼ੀ ਦੇ ਵਿੱਚ ਤੜਕਾ ਨਾ ਲੱਗੇ ਤਾਂ ਸਬਜ਼ੀ ਸਵਾਦ ਨਹੀਂ ਬਣਦੀ ਔਰ ਤੜਕੇ ਵਾਸਤੇ ਟਮਾਟਰ, ਪਿਆਜ਼ ਤੇ ਲਸਣ ਦੀ ਲੋੜ ਪੈਂਦੀ ਹੈ। ਪਰ ਗੱਲ ਕਰ ਲਈਏ ਲਸਣ ਦੀ, ਲਸਣ 300 ਰੁਪਏ ਕਿਲੋ ਤੇ ਟਮਾਟਰ ਜਿਹੜਾ ਕਿ ਉਹ 100 ਰੁਪਏ ਕਿਲੋ ਤੇ ਪਿਆਜ਼ 50 ਰੁਪਏ ਕਿਲੋ ਜਿਹੜੇ ਨੇ ਉਹ ਹੁਣ ਪਹੁੰਚ ਗਏ ਨੇ। ਰਾਮਬਾਗ ਸਬਜ਼ੀ ਮੰਡੀ ਵਿੱਚ ਪਹੁੰਚੇ ਹੋਏ ਆ, ਜਿੱਥੇ ਕਿ ਆਮ ਬਾਜ਼ਾਰ ਨਾਲੋਂ ਸਸਤੀ ਸਬਜ਼ੀ ਮਿਲਦੀ ਹੈ, ਪਰ ਇੱਥੇ ਵੀ ਭਾਅ ਜਿਹੜੇ ਨੇ ਅਸਮਾਨ ਛੂਹ ਰਹੇ ਨੇ। ਭਾਜੀ, 15 ਦਿਨ ਪਹਿਲੇ ਟਮਾਟਰ ਦਾ ਭਾਅ ਸੀ 20 ਰੁਪਏ ਕਿਲੋ, ਅੱਜ 100 ਰੁਪਏ ਕਿਲੋ ਹੋ ਗਿਆ।
ਬਿਲਕੁਲ ਜੀ, 15 ਦਿਨ ਪਹਿਲਾਂ 20 ਰੁਪਏ ਕਿਲੋ ਸੀ, ਉਹ ਅੱਜ ਹੁਣ 100 ਰੁਪਏ ਕਿਲੋ ਇਸ ਕਰਕੇ ਹੋ ਗਿਆ ਕਿ ਬਾਹਰੋਂ ਆ ਰਿਹਾ ਸ਼ਿਮਲੇ ਤੋਂ, ਤੇ ਇੱਕ ਤੇ ਕਿਰਾਇਆ ਪੈ ਰਿਹਾ, ਦੂਸਰਾ ਪਿੱਛੇ ਸ਼ਿਮਲੇ ਬਰਸਾਤ ਬਹੁਤ ਹੋ ਰਹੀ ਹੈ, ਉਸ ਕਰਕੇ ਟਮਾਟਰ ਦਾ ਰੇਟ 100 ਰੁਪਏ। ਆਉਣ ਵਾਲੇ ਦਿਨਾਂ 'ਚ 200 ਵੀ ਹੋ ਸਕਦਾ।
ਨਹੀਂ, ਫਸਲ ਖਰਾਬ ਹੋ ਗਈ ਟਮਾਟਰ ਦੀ?
ਬਿਲਕੁਲ ਬਿਲਕੁਲ, ਹਰ ਸਾਲ ਹੁੰਦੀ ਹੈ ਸਰ। ਸ਼ਿਮਲੇ ਬਰਸਾਤ ਪੈਂਦੀ ਹੈ, ਫਸਲ ਖਰਾਬ ਹੁੰਦੀ ਹੈ ਤੇ ਕੁਝ ਜਿਹੜਾ ਵਾ ਸਟਾਕ ਕਰਦੇ ਨੇ। ਤੁਸੀਂ ਆਉਣ ਵਾਲੇ ਦੇਖਿਆ ਹੀ ਹੋਏਗਾ 2-4 ਦਿਨ ਪਹਿਲਾਂ ਕਿ ਕਵਰ ਕੀਤੀ ਸੀ ਨਿਊਜ਼ ਕਿਸੇ ਨੇ ਕਿ ਕਿਸੇ ਨੇ 200 ਕਰੇਟ ਰੱਖੇ ਦਾ ਸੀ ਅੰਦਰ, ਉਹ ਬਲੈਕ ਹੋ ਰਿਹਾ ਸੀ ਤੇ ਉਹ ਕਵਰ ਕੀਤਾ ਤੇ ਫੜਿਆ ਗਿਆ। ਇਹੀ ਚੀਜ਼ ਬਲੈਕ ਨਾ ਹੋਵੇ, ਸਟਾਕ ਨਾ ਹੋਵੇ।
ਇੱਕ ਤੇ ਬਰਸਾਤ, ਦੂਜਾ ਕਾਲਾ ਬਾਜ਼ਾਰੀ ਜਿਹੜੀ ਕਿ ਮਹਿੰਗਾਈ ਦੀ ਜ਼ਿੰਮੇਵਾਰ ਹੈ।
ਬਿਲਕੁਲ ਬਿਲਕੁਲ, ਹੁਣ ਆਲੂ ਹੀ ਲੈ ਲਈਏ, ਆਲੂ ਵੀ ਸਟਾਕ ਹੋਇਆ ਹੋਇਆ ਵਾ। ਜਿੰਨੀ ਦੇਰ ਤੱਕ ਆਲੂ ਗੋਦਾਮਾਂ ਚੋਂ ਨਿਕਲੇਗਾ ਨਹੀਂ ਤੇ ਰੇਟ ਥੱਲੇ ਆਣਾ ਨਹੀਂ। ਪਿਆਜ਼ ਦਾ ਵੀ ਉਹੀ ਸੇਮ ਪ੍ਰੋਸੀਜਰ ਹੈਗਾ ਵਾ। ਇਹ ਹੈਗਾ ਸੀ 20-25 ਰੁਪਏ ਕਿਲੋ, 40-50 ਰੁਪਏ ਕਿਲੋ ਹੋਏਦਾ ਵਾ, ਤੇ ਆਮ ਬੰਦਾ ਕੀ ਕਰੇਗਾ?
ਸਬਜ਼ੀ ਦੇ ਭਾਅ ਦੀ ਗੱਲ ਕਰੀਏ, ਸਬਜ਼ੀ ਵੀ ਮਹਿੰਗੀ ਹੈ।
ਬਿਲਕੁਲ ਬਿਲਕੁਲ, ਸਾਰੀ ਹਰ ਇੱਕ ਸਬਜ਼ੀ ਮਹਿੰਗੀ ਹੈ, ਸਸਤਾ ਹੈ ਕੁਛ ਨਹੀਂ। ਲੋਕ ਖਾਣਗੇ ਕੀ? ਕੋਈ ਵੀ ਲੈ ਲਓ, ਗੋਭੀ ਹੈ, ਗੋਭੀ 80-100 ਰੁਪਏ ਕਿਲੋ ਹੈ। ਘੀਆ, ਤੋਰੀ, ਟਿੰਡੇ, ਘੀਆ ਜਿਹੜੇ ਬੱਚੇ ਖਾਂਦੇ ਵੀ ਨਹੀਂ, 100-120 ਰੁਪਏ ਕਿਲੋ। ਸ਼ਿਮਲਾ ਮਿਰਚ 100 ਰੁਪਏ ਕਿਲੋ। ਕੀ ਬੰਦਾ ਖਾਏਗਾ? ਜੋ ਕਿ ਬਰਸਾਤ ਕਰਕੇ, ਮੌਸਮ ਕਰਕੇ ਸਭ ਕੁਝ ਹੀ ਖਰਾਬ ਹੋਏਦਾ ਵਾ।
ਤੇ ਜਦੋਂ ਲੋਕ ਫਿਰ ਭਾਅ ਪੁੱਛਦੇ ਨੇ, ਤੁਹਾਡੀ ਵੀ ਖਪਤ ਤੇ ਫਰਕ ਪੈਂਦਾ ਹੋਣਾ, ਤੁਹਾਡੀ ਸੇਲ ਤੇ ਫਰਕ ਪੈਂਦਾ?
ਬਿਲਕੁਲ ਬਿਲਕੁਲ ਪੈਂਦਾ। ਜਿੱਥੇ ਲੋਕੀ 5-5 ਕਿਲੋ ਲੈ ਕੇ ਜਾ ਰਹੇ ਸੀ, ਅੱਜ ਕੱਲ੍ਹ ਰੇਟ ਆ ਰਹੀ ਹੈ 2.5-2.5 ਕਿਲੋ ਤੇ, ਤੇ ਉੱਥੇ ਸਾਡਾ ਵੀ ਫਰਕ ਪੈਂਦਾ ਪਿਆ। ਜਿੱਥੇ ਬਿਜ਼ਨਸ ਹੈਗਾ ਸੀ 5000 ਦਾ, ਉੱਥੇ 2500 ਦਾ ਰਹਿ ਗਿਆ।
ਸੇਲ ਘਟ ਜਾਂਦੀ ਤੁਹਾਡੀ ਫਿਰ।
ਕਸਟਮਰ, ਤੁਸੀਂ ਦੇਖੋ, ਰੌਣਕ ਹੈ ਨਹੀਂ ਬਾਜ਼ਾਰ ਦੇ ਵਿੱਚ। ਕਸਟਮਰ ਕਹਿੰਦਾ ਯਾਰ ਬੱਚਿਆਂ ਨੇ ਖਾਣਾ ਨਹੀਂ ਸਬਜ਼ੀਆਂ, ਕੀ ਕਰੀਏ? ਆਂਦੇ ਨੇ 2-4 ਕਿਲੋ ਇਹ ਲੈ ਜਾਂਦੇ, ਦੋ ਚਾਰ, ਚਲੋ ਜੀ।
ਤੇ ਬਹੁਤ ਸਾਰੇ ਲੋਕ ਐਸੇ ਵੀ ਹੋਣੇ ਜਿਹੜੇ ਭਾਅ ਪੁੱਛ ਕੇ ਹੀ ਚਲੇ ਜਾਂਦੇ ਵਾਪਸ।
ਬਿਲਕੁਲ ਸਰ, ਕਈ ਮਾਯੂਸ ਵੀ ਜਾਂਦੇ ਨੇ। ਹੁਣ ਇੱਕ ਮੀਡੀਅਮ ਲੋ ਰੇਂਜ ਦੇ ਬੰਦੇ ਲਗਾ ਲਈਏ, ਜਿਹੜੇ ਕਿ ਰੋਜ਼ ਕਮਾਉਂਦੇ, ਰੋਜ਼ ਖਾਂਦੇ ਨੇ, ਦਿਹਾੜੀਦਾਰ, ਉਹ ਆਉਂਦੇ ਨੇ, ਪਰ ਉਹਨਾਂ ਨੂੰ ਵੀ ਮਨਾ ਨਹੀਂ ਕਰੀਦਾ।
ਦਿਹਾੜੀਦਾਰ ਜਿਹਨੂੰ ਕਹਿੰਦੇ ਆ।
20 ਰੁਪਏ ਦਾ ਮਸਾਲਾ ਲੈਂਦੇ ਨੇ ਸਾਡੇ ਕੋਲ ਆ ਕੇ ਤੜਕਾ, ਉਹਨਾਂ ਨੂੰ ਵੀ ਦਈਦਾ, ਭਾਵੇਂ ਲਸਣ ਹੋਵੇ, ਪਿਆਜ਼ ਹੋਵੇ, ਟਮਾਟਰ ਹੋਵੇ, ਦੇ ਦਈਦਾ ਕਿ ਅਗਲਾ ਐਟਲੀਸਟ ਖਾ ਤੇ ਸਕੇ ਕੁਝ ਬਣਾ ਕੇ। ਨਾ ਨਹੀਂ ਕਰੀਦਾ।
ਪਰ ਤੜਕਾ ਮਹਿੰਗਾ ਪੈ ਰਿਹਾ, ਸਬਜ਼ੀ ਤੇ ਮਹਿੰਗੀ ਹੈ ਹੀ, ਤੜਕਾ ਤੇ ਉਹਨਾਂ ਵੀ ਦੂਣੇ ਭਾਅ ਤੇ ਪੈ ਰਿਹਾ।
ਬਿਲਕੁਲ ਸਰ, ਤੜਕਾ ਹੀ ਮਹਿੰਗਾ ਹੋ ਰਿਹਾ ਜ਼ਿਆਦਾ। ਤੜਕੇ ਤੋਂ ਬਗੈਰ ਕੋਈ ਸਬਜ਼ੀ ਨਹੀਂ ਬਣਨੀ। ਹੁਣ ਕੋਈ ਵੀ ਚੀਜ਼ ਲਗਾ ਲਓ, ਦਾਲ ਹੈ, ਸਵਾਦ ਨਹੀਂ ਬਣਨਾ।
ਸਵਾਦ ਨਹੀਂ ਬਣਨਾ।
ਟਮਾਟਰ ਤੋਂ ਬਗੈਰ ਨਹੀਂ ਬਣਨਾ, ਨਾ ਲਸਣ, ਨਾ ਅਦਰਕ, ਨਾ ਮਿਰਚਾਂ, ਕਿਸੇ ਤੋਂ ਬਗੈਰ ਕੋਈ ਚੀਜ਼ ਨਹੀਂ ਬਣਨੀ ਹੈਗੀ।
ਤੇ ਹੁਣ ਆਉਣ ਵਾਲੇ ਸਮੇਂ ਅੰਦਰ ਕੋਈ ਰਿਲੀਫ ਮਿਲਦਾ ਵਿਖਾਈ ਦੇ ਰਿਹਾ ਲੋਕਾਂ ਨੂੰ? ਸਸਤੀ ਸਬਜ਼ੀ ਜਾਂ ਸਸਤਾ ਇਹ ਟਮਾਟਰ, ਆਲੂ, ਪਿਆਜ਼ ਮਿਲੂਗਾ ਕਿ ਨਹੀਂ?
ਮੁਸ਼ਕਲ ਹੈ ਸਰ, ਜਿੰਨੀ ਦੇਰ ਤੱਕ ਆਲੂ ਸਟਾਕ ਨਹੀਂ ਨਾ ਹੋਏਗਾ, ਘੱਟ ਬਾਹਰ ਨਹੀਂ ਨਿਕਲੇਗਾ ਗੋਦਾਮਾਂ ਚੋਂ, ਤੇ ਉਨੀ ਦੇਰ ਤੱਕ ਰਿਲੀਫ ਦੀ ਕੋਈ ਚਾਂਸ ਨਹੀਂ। ਟਮਾਟਰ ਜੇ ਤੇ ਪਰਮਾਤਮਾ ਨੇ ਚਾਹਿਆ ਤੇ ਫਿਰ ਤੇ ਰਹੇਗਾ ਸਹੀ, ਜੇ ਨਹੀਂ ਤੇ ਜਿਸ ਤਰ੍ਹਾਂ ਪਿਛਲੇ ਸਾਲ 200 ਗਿਆ, ਇਸ ਵਾਰ ਵੀ ਪੂਰੇ ਚਾਂਸ ਹੈਗੇ 200 ਤੇ ਜਾਣ ਦੇ।
200 ਰੁਪਏ ਕਿਲੋ। ਪਰ ਜਦੋਂ ਤੁਸੀਂ ਕਰੇਟ ਖਰੀਦਣ ਜਾਂਦੇ ਹੋ, ਫਿਰ ਤੁਹਾਨੂੰ ਡਰ ਨਹੀਂ ਲੱਗਦਾ ਵੀ ਇੰਨਾ ਭਾਅ ਮਹਿੰਗਾ ਸੁਣ ਕੇ ਤੁਸੀਂ ਤੇ ਲੈ ਰਹੇ ਹੋਲਸੇਲ, ਜਦੋਂ ਰਿਟੇਲ 'ਚ ਵੇਚਣਾ ਤੁਸੀਂ ਅੱਧਾ ਅੱਧਾ ਕਿਲੋ, ਪਾ ਪਾ, ਕਿਲੋ ਕਿਲੋ, ਤਾਂ ਤੁਹਾਨੂੰ ਲੱਗਦਾ ਨਹੀਂ ਵੀ ਟਮਾਟਰ ਇਹ ਘਾਟੇ ਦਾ ਸੌਦਾ ਵੇਚਣਾ ਇਹਨੂੰ?
ਨਹੀਂ ਸਰ, ਸਾਨੂੰ ਤੇ ਚਲੋ ਹੁੰਦਾ ਵਾ, ਡਰ ਵੀ ਲੱਗਦਾ, ਬਟ ਲਿਆਉਣਾ ਤੇ ਪੈਣਾ ਹੀ ਹੈ ਸਾਨੂੰ ਸਰ, ਭਾਵੇਂ 500 ਰੁਪਏ ਕਿਲੋ ਹੋਵੇ, ਕਿਉਂਕਿ ਸਾਡੇ ਕੋਲ ਆ ਕੇ ਡਿਮਾਂਡ ਕਰਨੀ ਹੈ। ਇੱਕ ਮੇਨ ਮੰਡੀ ਹੈ ਸਾਰੇ ਅੰਮ੍ਰਿਤਸਰ ਦੀ, ਇੱਥੋਂ ਹਰ ਭਾਂਤ ਦਾ ਆਉਣਾ।
ਮਤਲਬ ਤੁਹਾਨੂੰ ਸਾਰੇ ਵਣਕ ਪੂਰੇ ਕਰਨੇ ਹੀ ਪੈਣੇ ਆ, ਭਾਵੇਂ ਜਿਵੇਂ ਮਰਜ਼ੀ ਪਾਓ।
ਬਿਲਕੁਲ ਬਿਲਕੁਲ, ਭਾਵੇਂ 10 ਰੁਪਏ ਕਿਲੋ ਹੋਵੇ, ਭਾਵੇਂ 1000 ਰੁਪਏ ਕਿਲੋ ਹੋਵੇ।
ਤੁਹਾਡਾ ਨੁਕਸਾਨ ਵੀ ਹੁੰਦਾ ਜਦੋਂ ਗਲ ਜਾਂਦੇ ਨੇ?
ਬਿਲਕੁਲ ਸਰ, ਹੁਣੇ ਟਰਾਲੀ 'ਚ ਸੁੱਟਿਆ 25 ਕਿਲੋ ਟਮਾਟਰ, ਜਿਹਦੀ ਕੋਈ ਗਿਣਤੀ ਨਹੀਂ ਹੈਗੀ।
ਗਿਣਤੀ ਕੋਈ ਨਹੀਂ ਹੈ।
ਸੁੱਟਣਾ ਪੈਂਦਾ ਵਾ, ਕਿਉਂਕਿ ਸਾਨੂੰ ਸਫਾਈ ਦਾ ਵੀ ਧਿਆਨ ਰੱਖਣਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ ਸਰ।
ਤੇ ਗਾਹਕ ਤੇ ਲੜਦੇ ਵੀ ਹੋਣਗੇ ਜਦੋਂ ਭਾਅ ਪੁੱਛਦੇ ਹੋਣਗੇ ਤਾਂ?
ਬਿਲਕੁਲ ਸਰ, ਕਈ ਆ ਕੇ ਬੋਲਦੇ ਵੀ ਹੈਗੇ ਨੇ ਕਿ ਆਹ ਵਾ, ਪਰ ਮੈਂ ਪਿਛਲੇ ਹਫਤੇ ਖੜਿਆ 20 ਰੁਪਏ ਕਿਲੋ, ਅੱਜ 100 ਹੋ ਗਿਆ। ਕੀ ਕਰ ਸਕਦੇ ਹਾਂ, ਆਪਾਂ ਵੀ ਮਜਬੂਰ ਹੈਗੇ ਹਾਂ।
ਬਿਲਕੁਲ, ਹਰ ਕੋਈ ਮਜਬੂਰ ਹੈ, ਭਾਵੇਂ ਦੁਕਾਨਦਾਰ ਨੇ ਤੇ ਭਾਵੇਂ ਗ੍ਰਾਹਕ, ਕਿਉਂਕਿ ਲਗਾਤਾਰ ਸਬਜ਼ੀਆਂ ਤਾਂ ਮਹਿੰਗੀਆਂ ਲੋਕਾਂ ਨੂੰ ਖਰੀਦਣੀਆਂ ਹੀ ਪੈ ਰਹੀਆਂ ਨੇ। ਸਬਜ਼ੀ ਤੋਂ ਮਹਿੰਗਾ ਜਿਹੜਾ ਕਿ ਉਹ ਤੜਕਾ ਹੈ, ਕਿਉਂਕਿ ਤੜਕੇ ਤੋਂ ਬਗੈਰ ਸਬਜ਼ੀ ਸਵਾਦ ਹੀ ਨਹੀਂ ਬਣਦੀ। ਤਾਂ ਟਮਾਟਰ ਜਿਹੜੇ ਨੇ ਉਹ 100 ਰੁਪਏ ਕਿਲੋ ਵਿਕ ਰਹੇ ਨੇ। ਭਾਜੀ, ਕੀ ਕਹਿਣਾ ਜੀ, 100 ਰੁਪਏ ਕਿਲੋ ਟਮਾਟਰ ਹੋ ਗਿਆ,
ਆਹੋ ਜੀ, ਹੋ 100 ਰੁਪਏ ਕਿਲੋ ਹੀ ਹੋ ਗਿਆ ਵਾ, ਕੀ ਕਰੇ।
ਕਿੰਨੀ ਕੁ ਮੁਸ਼ਕਲ ਹੁੰਦੀ ਜੇਬ ਤੇ, ਕਿੰਨੀ ਕੁ
ਬਹੁਤ ਜ਼ਿਆਦਾ ਮੁਸ਼ਕਲ ਹੋਈ ਹੈ। ਨਿੰਬੂ 100 ਰੁਪਏ ਕਿਲੋ ਹੈ, 100 ਰੁਪਏ, ਹਰ ਸਬਜ਼ੀ ਬੜੀ ਮਹਿੰਗੀ ਹੋਈ ਹੈ।
ਰਸੋਈ ਦਾ ਬਜਟ ਫਿਰ ਗੜਬੜਾ ਜਾਂਦਾ।
ਘਬਰਾ ਤਾਂ ਜਾਂਦਾ ਹੀ ਆ, ਫਿਰ ਕੀ ਕਰ ਸਕਦੇ ਆ ਫਿਰ ਬੰਦਾ।
ਤੇ ਕਹਿੰਦੇ ਟਮਾਟਰ ਹਜੇ ਹੋਰ ਜੇ ਮਹਿੰਗਾ ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ, 200 ਰੁਪਏ ਕਿਲੋ।
ਬਾਹਰ ਬਾੜਾਂ ਬੜੀਆਂ ਆਈਆਂ ਹੋਈਆਂ ਨਾ, ਕੀ ਕਰ ਸਕਦਾ ਬੰਦਾ। ਬਾਹਰ ਯੂਪੀ, ਬਿਹਾਰ, ਉਧਰਲੇ ਪਾਸੇ ਬਾੜਾਂ ਬੜੀਆਂ ਆਈਆਂ ਹੋਈਆਂ।
ਤੇ ਟਮਾਟਰ ਤੋਂ ਬਗੈਰ ਸਬਜ਼ੀ ਬਣਾ ਲਓ।
ਨਹੀਂ, ਫਿਰ ਬੱਚੇ ਨਹੀਂ ਖਾਂਦੇ ਗੇ।
ਹਾਂ, ਟੇਸਟ ਦਾ ਫਰਕ ਪੈਂਦਾ।
ਇਹ ਸੀਗਾ, ਟੇਸਟ ਦਾ ਫਰਕ ਪੈ ਜਾਂਦਾ ਵਾ।
ਤੇ ਫਿਰ ਅਮੂਮਨ ਤੁਸੀਂ ਟਮਾਟਰ ਕਿੰਨੇ ਲੈਂਦੇ ਹੋ ਜੀ, ਕਿੰਨੇ ਦਿਨਾਂ ਬਾਅਦ?
ਕਿਲੋ ਲਈ ਦੀ ਹੈ, ਕਿਲੋ ਲਈ ਦੀ ਹੈ, 5-4 ਦਿਨ ਨਿਕਲ ਜਾਂਦੇ ਆ।
ਹਾਂ, ਹੁਣ 100 ਰੁਪਏ ਕਿਲੋ, ਫਿਰ ਹੁਣ ਕਿਲੋ ਹੀ ਲੈ ਕੇ ਚੱਲੇ ਹੋ?
ਹਾਂ, ਆਹ ਕਿਲੋ ਹੀ ਲੈ ਕੇ ਚੱਲੇ ਆ। ਇਹ ਬਹੁਤ ਮੇਰੇ ਵਾਕਫ ਹੈਗੇ ਬੜੇ ਪੁਰਾਣੇ।
ਹਾਂ, ਬਿਲਕੁਲ ਜੀ, ਮਜਬੂਰੀ ਵਿੱਚ ਹੀ ਸਹੀ ਪਰ ਲੋਕਾਂ ਨੂੰ ਟਮਾਟਰ ਤਾਂ ਖਰੀਦਣੇ ਹੀ ਪੈਣੇ ਨੇ, ਕਿਉਂਕਿ ਟਮਾਟਰ ਤੋਂ ਬਿਨਾਂ ਸਬਜ਼ੀ ਜਿਹੜਾ ਉਹ ਸਵਾਦ ਨਹੀਂ ਬਣਦੀ, ਤੜਕਾ ਨਹੀਂ ਲੱਗਦਾ। ਮੈਮ, ਕਿੰਨੀ ਕੁ ਮਹਿੰਗੀ ਹੋ ਗਈ ਸਬਜ਼ੀ ਔਰ ਟਮਾਟਰ, ਆਲੂ ਦੇ, ਪਿਆਜ਼ ਦੇ ਭਾਅ ਕਿੰਨੇ ਮਹਿੰਗੇ ਹੋ ਗਏ?
ਬਹੁਤ ਜ਼ਿਆਦਾ ਹੋ ਗਏ ਹੈ। ਆਮ ਆਦਮੀ ਲਈ ਬੜੀ ਮੁਸ਼ਕਲ ਹੈ, ਬੜੀ ਪ੍ਰੋਬਲਮ ਹੈ, ਕਮਾਈ ਹੈਗੀ ਨਹੀਂ, ਬਸ ਸਬਜ਼ੀਆਂ ਦੇ ਰੇਟ ਵੱਧਦੇ ਜਾਂਦੇ ਆ, ਖਾਣਾ ਤਾਂ ਪਏਗਾ ਹੀ ਫਿਰ ਵੀ।
ਪਰ ਰਸੋਈ ਦਾ ਬਜਟ ਮੈਨੇਜ ਹੋ ਪਾਉਂਦਾ ਇੰਨੀ ਮਹਿੰਗਾਈ 'ਚ?
ਨਹੀਂ, ਉਲਟ ਪੁਲਟ ਹੋ ਗਿਆ ਸਾਰਾ ਹੀ, ਬਜਟ ਬਿਲਕੁਲ ਖਰਾਬ ਹੋ ਗਿਆ।
ਇਹ ਚੀਜ਼ਾਂ ਸਸਤੀਆਂ ਹੋਣੀਆਂ ਚਾਹੀਦੀਆਂ।
ਚੀਜ਼ਾਂ ਸਸਤੀਆਂ ਹੋਣੀਆਂ ਚਾਹੀਦੀਆਂ ਬਹੁਤ ਜ਼ਿਆਦਾ। ਸਬਜ਼ੀ ਤਾਂ ਖਾਸ ਕਰਕੇ ਬਹੁਤ ਮਹਿੰਗੀ ਹੋ ਗਈ ਹੈ। ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਜ਼ਰੂਰਤ ਹੈ ਉਹ, ਹਾਂ, ਉਹ ਪੂਰੀ ਨਹੀਂ ਹੋ ਰਹੀ।
ਡੇਲੀ ਬੰਨੀ ਘਰ 'ਚ।
ਬੱਚੇ ਦਾਲਾਂ ਨਹੀਂ ਖਾਂਦੇ, ਸਬਜ਼ੀਆਂ ਮੰਗਦੇ ਆ, ਸਬਜ਼ੀਆਂ ਮਹਿੰਗੀਆਂ ਉਹ ਵੀ ਤੜਕੇ ਤੋਂ ਬਗੈਰ ਨਹੀਂ ਬਣਨੀ।
ਦਾਲ ਵੀ ਤੜਕੇ ਤੋਂ ਬਗੈਰ ਬਣਨੀ ਨਹੀਂ, ਤੇ ਤੜਕਾ ਮੈਂ ਟਮਾਟਰ ਮਹਿੰਗਾ ਹੋ ਗਿਆ।
ਟਮਾਟਰ ਟਮਾਟਰ ਮਹਿੰਗਾ ਹੋ ਗਿਆ, ਆਲੂ ਮਹਿੰਗੇ ਹੋ ਗਏ ਆ, ਸਭ ਕੁਝ ਮਹਿੰਗਾ ਹੋ ਗਿਆ।
ਤਾਂ ਬਿਲਕੁਲ ਬਿਲਕੁਲ, ਜਾਏ ਤੋ ਜਾਏ ਕਹਾਂ। ਬਿਲਕੁਲ ਜੀ, ਕਿਉਂਕਿ ਮਜਬੂਰੀ ਹੈ ਲੋਕਾਂ ਦੀ, ਸਬਜ਼ੀ ਜਿਹੜੀ ਕਿ ਉਹ ਖਰੀਦਣੀ ਪੈਣੀ ਹੈ। ਭੈਣ ਜੀ, ਕਿੰਨੀ ਕੁ ਮਹਿੰਗੀ ਹੋ ਗਈ ਸਬਜ਼ੀ ਡੇਲੀ ਜਿਹੜੀ ਬਣਾਉਣੀ ਪੈਣੀ ਔਰ ਖਵਾਉਣੀ ਵੀ ਪੈਣੀ ਘਰ?
ਉਹ ਤੇ ਬਣਾਉਣੀ ਪੈਣੀ ਹੈ, ਔਖੀ ਹੋ ਕੇ ਸੌਖੀ ਹੋ ਕੇ ਬਣਾਉਣੀ ਪਏਗੀ ਸਬਜ਼ੀ ਦਾ।
ਜੀ।
ਬਾਕੀ ਚਲੋ ਕਰਨਾ ਹੀ ਪੈਂਦਾ। ਇਹ ਤੇ ਗੌਰਮੈਂਟ ਨੂੰ ਸੋਚਣਾ ਚਾਹੀਦਾ ਨਾ ਇਹਦੇ ਬਾਰੇ 'ਚ ਵੀ ਕਿਸ ਕਿਸ ਤਰ੍ਹਾਂ ਕਰਨਾ। ਬਾਕੀ ਟਮਾਟਰ ਤੁਹਾਨੂੰ ਪਤਾ ਹੀ ਹੈ ਬਹੁਤ ਮਹਿੰਗਾ ਹੈ। ਉਹ ਤੇ ਚਲੋ ਨਾ ਵੀ ਪਾਵਾਂਗੇ ਗੁਜ਼ਾਰਾ ਹੋ ਜਾਏਗਾ, ਬਾਕੀ ਪਿਆਜ਼ ਤੋਂ ਬਗੈਰ ਤਾਂ ਗੁਜ਼ਾਰਾ ਨਹੀਂ ਹੁੰਦਾ ਨਾ।
ਪਿਆਜ਼ ਵੀ 50 ਰੁਪਏ ਕਿਲੋ।
50, ਉਹ ਵੀ 50 ਰੁਪਏ ਕਿਲੋ, ਪਰ ਉਹ ਥੋੜ੍ਹਾ ਥੋੜ੍ਹਾ ਬੰਦਾ ਥੋੜ੍ਹਾ ਵਰਤ ਲੈਂਦਾ। ਬਸ।
ਤਾਂ ਬਿਲਕੁਲ ਜੀ, ਟਮਾਟਰ ਜਿਹੜਾ ਕਿ ਉਹ 100 ਰੁਪਏ ਕਿਲੋ ਵਿਕ ਰਿਹਾ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਟਮਾਟਰ ਦੇ ਭਾਅ ਜਿਹੜਾ ਹੋਰ ਵਧਣ ਦੀ ਜਿਹੜੀ ਕਿ ਉਹ ਸੰਭਾਵਨਾ ਦੁਕਾਨਦਾਰਾਂ ਵੱਲੋਂ ਜਤਾਈ ਜਾ ਰਹੀ ਹੈ। ਤਾਂ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਵੀ ਜਿਹੜੀ ਕਿ ਉਹ ਵਧੀਆਂ ਹੋਈ ਦਿਖਾਈ ਦੇ ਰਹੀਆਂ, ਕਿਉਂਕਿ ਇੱਕ ਪਾਸੇ ਸਬਜ਼ੀ ਦੇ ਭਾਅ ਅਸਮਾਨ ਛੂਹ ਰਹੇ ਨੇ ਔਰ ਸਬਜ਼ੀ ਓਨਾ ਚਿਰ ਸਵਾਦ ਨਹੀਂ ਬਣਦੀ ਜਿੰਨਾ ਚਿਰ ਸਬਜ਼ੀ ਨੂੰ ਟਮਾਟਰ, ਅਦਰਕ ਦਾ, ਪਿਆਜ਼ ਦਾ, ਲਸਣ ਦਾ ਤੜਕਾ ਨਾ ਲੱਗੇ। ਪਰ ਜਿੱਥੇ ਕਿ ਸਬਜ਼ੀ ਦੇ ਭਾਅ ਅਸਮਾਨ ਛੂਹ ਰਹੇ ਨੇ, ਉੱਥੇ ਜਿਹੜਾ ਤੜਕਾ ਵਾਲੀਆਂ ਚੀਜ਼ਾਂ ਨੇ, ਟਮਾਟਰ ਹੋਵੇ ਭਾਵੇਂ ਲਸਣ ਪਿਆਜ਼ ਹੋਵੇ, ਉਹ ਵੀ ਜਿਹੜਾ ਕਿ ਬਹੁਤ ਮਹਿੰਗੇ ਭਾਅ ਤੇ ਵਿਕ ਰਿਹਾ ਔਰ ਲਗਾਤਾਰ ਲੋਕਾਂ ਦੀ ਰਸੋਈ ਦਾ ਬਜਟ ਜਿਹੜਾ ਕਿ ਉਹ ਗੜਬੜਾ ਗਿਆ ਔਰ ਲੋਕਾਂ ਨੇ ਇਹੀ ਆਸ ਜਤਾਈ ਹੈ ਇਹ ਚੀਜ਼ਾਂ ਜਿਹੜੀਆਂ ਸਸਤੀਆਂ ਹੋਣ ਤਾਂ ਜੋ ਉਹਨਾਂ ਦੀ ਜਿਹੜੀ ਰਸੋਈ ਦਾ ਬਜਟ ਹੈ ਜਿਹੜਾ ਕਿ ਉਹ ਠੀਕ ਹੋ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।